ਜਿਨ੍ਹਾਂ ਦੀ ਪਾਵਨ ਹਜ਼ੂਰੀ ਵਿੱਚ ਸੰਗਤ ਦੇ ਰੂਪ ਵਿੱਚ ਆਪਾਂ ਸਾਰੇ ਹਾਜ਼ਰੀਆਂ ਲਗਵਾ ਰਹੇ ਹਾਂ, ਜੋ ਮਹਾਂਪੁਰਖਾਂ ਸਤਿਗੁਰਾਂ ਦੀ ਬਖਸ਼ਿਸ਼ ਨਾਲ ਉਪਰਾਲਾ ਕੀਤਾ, ਜਥੇ ਨੇ, ਇਲਾਕੇ ਦੀ ਸੰਗਤ ਨੇ ਵੱਡਾ ਸਹਿਯੋਗ ਦਿੱਤਾ। ਇਸ ਕਰਕੇ 21 ਦਿਨ ਜਪ ਤਪ ਸਮਾਗਮ ਚੱਲਿਆ, ਜਿਹੜਾ ਹਰ ਸਾਲ ਧੰਨ ਬਾਬਾ ਨੰਦ ਸਿੰਘ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਹੁੰਦਾ ਹੈ। ਅਤੇ ਜਦੋਂ ਕਿਤੇ ਗੁਰੂ ਕਾ ਕੋਈ ਪੁਰਬ, ਇਤਿਹਾਸਕ ਦਿਹਾੜਾ ਆਉਂਦਾ ਹੈ ਤੇ ਉਹ ਵੀ ਨਾਲ ਮੁੱਖ ਰੱਖਿਆ ਜਾਂਦਾ ਹੈ। ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ 450 ਸਾਲਾ ਜੋਤੀ ਜੋਤ ਸਮਾਉਣ ਦਿਵਸ ਵੀ ਨਾਲ ਰੱਖਿਆ ਹੈ। ਸਤਿਗੁਰਾਂ ਦਾ ਪਾਵਨ ਫੁਰਮਾਨ, ਏ ਮਨ ਹਰਿ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਆਹ ਜਿਹੜਾ ਸਮਾਗਮ ਹੋਇਆ ਹੈ, ਇਹਦੇ ਵਿੱਚ ਵੀ ਇਕਾਗਰਤਾ ਬਣਾਉਣ ਵਾਸਤੇ, ਪੁੰਨ ਵਧਾਉਣ ਵਾਸਤੇ ਹੀ ਉਦਮ ਕੀਤਾ ਜਾਂਦਾ ਹੈ। ਸੰਸਾਰੀ ਕੰਮਾਂ ਤੋਂ ਕਿਨਾਰਾ ਕਰਕੇ ਆਹ ਜਿਹੜੀਆਂ ਚੱਲਦੀਆਂ ਝਗੜੇ ਝਮੇਲਿਆਂ ਦੀਆਂ ਖਬਰਾਂ, ਗੱਲਾਂ, ਇਹਨਾਂ ਨੂੰ ਤਿਲਾਂਜਲੀ ਦੇ ਕੇ 21 ਦਿਨ ਪੂਰਾ ਧਿਆਨ ਕੇਂਦਰਿਤ ਕਰਕੇ ਇਹ ਸਾਧਨਾ, ਇਹ ਜਪ ਤਪ ਕੀਤਾ ਜਾਂਦਾ ਹੈ। ਸੋ ਸਤਿਗੁਰੂ ਜਦੋਂ ਆਪ ਬਖਸ਼ਿਸ਼ ਕਰਦੇ ਨੇ, ਤਦੋਂ ਹੀ ਇਹੋ ਜਿਹਾ ਸੁਭਾਗ ਪ੍ਰਾਪਤ ਹੁੰਦਾ ਹੈ। ਉਹ ਵੀ ਵੱਡਭਾਗੀ ਹਨ ਜਿਨ੍ਹਾਂ ਨੇ ਸਮਾਗਮ 'ਚ ਹਾਜ਼ਰੀਆਂ ਭਰੀਆਂ। ਉਚੇਚੇ ਤੌਰ ਤੇ ਸਤਿਕਾਰਯੋਗ ਬਾਬਾ ਗੁਰਜੀਤ ਸਿੰਘ ਜੀ ਨਾਨਕਸਰ ਤੋਂ ਜਥਾ, ਦਾਸ ਜਥਾ ਇਸੇ ਵਾਸਤੇ ਹਾਜ਼ਰੀ ਭਰਨ ਆਉਂਦੇ ਹਾਂ ਕਿ ਸਤਿਕਾਰਯੋਗ ਬਾਬਾ ਸੁੱਚਾ ਸਿੰਘ ਜੀ ਇਹ ਬਹੁਤ ਵੱਡਾ ਸਮਾਗਮ ਰੱਖਦੇ ਨੇ, ਜਿੱਥੇ ਇਹਨਾਂ ਮਹਾਂਪੁਰਖਾਂ ਦੇ ਹਿਰਦੇ ਵਿੱਚ ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ ਦਾ ਅਥਾਹ ਸਤਿਕਾਰ ਹੈ, ਉੱਥੇ ਧੰਨ ਬਾਬਾ ਕੁੰਦਨ ਸਿੰਘ ਜੀ ਪ੍ਰਤੀ ਵੀ ਅਥਾਹ ਸਤਿਕਾਰ ਹੈ ਅਤੇ ਨਿਮਰਤਾ, ਸਾਦਗੀ, ਪਿਆਰ, ਇਹ ਪਿਆਰ ਦੇ ਨਾਲ ਬੁਲਾਉਂਦੇ ਨੇ। ਕਿੰਨੇ ਹੀ ਗੁਣੀ ਗਿਆਨੀ ਮਹਾਂਪੁਰਸ਼ ਜਾਂ ਸਿੰਘ ਸਾਹਿਬ ਹਾਜ਼ਰੀਆਂ ਭਰਦੇ ਨੇ। ਕਿੰਨਾ ਸੁਹਾਵਣਾ ਇਹ ਸੁਭਾਗਾ ਸਮਾਂ ਹੁੰਦਾ ਹੈ। ਤੇ ਸੱਚਮੁੱਚ ਹੀ ਇਉਂ ਮਨ ਬਣਾ ਕੇ ਹਾਜ਼ਰੀਆਂ ਭਰਨੀਆਂ ਚਾਹੀਦੀਆਂ ਕਿ ਜਿਵੇਂ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਫਰਮਾਉਂਦੇ ਨੇ, "ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ।" ਇਹ ਵਾਹਿਗੁਰੂ ਦੀਆਂ ਵੱਡੀਆਂ ਵਡਿਆਈਆਂ ਨੇ ਕਿ ਉਹ ਦਾਤਾਂ ਦੇ ਕੇ ਪਸ਼ਚਾਤਾਪ ਨਹੀਂ ਕਰਦਾ, ਕਿਉਂਕਿ ਉਹਦੀਆਂ ਦਾਤਾਂ ਦਾ ਖਜ਼ਾਨਾ ਅਮੁੱਕ ਹੈ, ਉਹ ਥੁੜ ਨਹੀਂ ਜਾਣਾ, ਘਟ ਨਹੀਂ ਜਾਣਾ, ਮੁੱਕਣ ਦੀ ਤਾਂ ਗੱਲ ਹੀ ਦੂਰ ਹੈ। ਉਹ ਬਖਸ਼ਿਸ਼ਾਂ ਕਰਦਾ ਹੈ, ਇਹ ਬਖਸ਼ਿਸ਼ਾਂ ਲੈਣ ਦੀ ਭਾਵਨਾ ਬਣਾ ਕੇ ਇਉਂ ਹੀ ਝੋਲੀਆਂ ਭਰਨੀਆਂ ਚਾਹੀਦੀਆਂ ਨੇ। ਦਾਸ ਇਸ ਸਮੇਂ ਸਤਿਕਾਰਯੋਗ ਸੰਤ ਬਾਬਾ ਗੁਰਜੀਤ ਸਿੰਘ ਜੀ ਵੱਲੋਂ, ਆਪਣੇ ਵੱਲੋਂ ਮਹਾਂਪੁਰਖ ਸੰਤ ਬਾਬਾ ਸੁੱਚਾ ਸਿੰਘ ਜੀ ਨੂੰ, ਸਮੂਹ ਜਥੇ ਨੂੰ, ਇਲਾਕੇ ਦੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।